ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਮਜਲੂਮਾਂ ਮਜ਼ਦੂਰਾਂ ਦੀ ਆਵਾਜ਼ ਆ ਤੇ ਇਹ ਆਵਾਜ਼ ਬੰਦ ਨਹੀਂ ਹੋ ਸਕਦੀ, ਕਿਉਂਕਿ ਮੇਰੀ ਆਵਾਜ਼ ਨੂੰ ਸਾਜ਼ਿਸ਼ ਨਾਲ ਤੇ ਉਹਨੂੰ ਸਾਜ਼ਿਸ਼ ਨਾਲ ਬੰਦ ਕਰਾਇਆ ਜਾ ਰਿਹਾ ਹੈ।
ਹਾਂਜੀ।
ਜੀ, ਇਹਨੂੰ ਸਾਜ਼ਿਸ਼ ਦੇ ਨਾਲ ਬੰਦ ਕਰਾਇਆ ਜਾ ਰਿਹਾ ਹੈ, ਲੇਕਿਨ ਅਗਰ ਜਾਗਰੂਕ ਨਹੀਂ ਹੋਇਆ, ਅਗਰ ਜਾਗਰੂਕ ਨਹੀਂ ਹੋਇਆ ਤੇ ਬਾਬਾ ਸਾਹਿਬ ਦਾ ਸਾਥ ਨਹੀਂ ਦਿੱਤਾ, ਕਾਂਸ਼ੀ ਰਾਮ ਜੀ ਦਾ ਸਾਥ ਨਹੀਂ ਦਿੱਤਾ, ਤੇ ਜੇ ਅੱਜ ਮੇਰਾ ਸਾਥ ਨਾ ਦਿੱਤਾ ਤੇ ਦੁਬਾਰਾ ਜੀ ਬੋਲਣ ਵਾਲਾ ਕੋਈ ਨਹੀਂ ਹੋਣਾ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਮੈਂ ਆਪਣੀ ਮੈਂ ਮਜਲੂਮਾਂ ਮਜ਼ਦੂਰਾਂ ਦੀ ਆਵਾਜ਼ ਆ ਤੇ ਇਹ ਆਵਾਜ਼ ਬੰਦ ਨਹੀਂ ਹੋ ਸਕਦੀ, ਕਿਉਂਕਿ ਮੇਰੀ ਆਵਾਜ਼ ਨੂੰ ਸਾਜ਼ਿਸ਼ ਨਾਲ ਤੇ ਉਹਨੂੰ ਸਾਜ਼ਿਸ਼ ਨਾਲ ਬੰਦ ਕਰਾਇਆ ਜਾ ਰਿਹਾ ਹੈ।
ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਜੀ, ਇਹਨੂੰ ਸਾਜ਼ਿਸ਼ ਦੇ ਨਾਲ ਬੰਦ ਕਰਾਇਆ ਜਾ ਰਿਹਾ ਹੈ, ਲੇਕਿਨ ਅਗਰ ਜਾਗਰੂਕ ਨਹੀਂ ਹੋਇਆ, ਅਗਰ ਜਾਗਰੂਕ ਨਹੀਂ ਹੋਇਆ ਤੇ ਬਾਬਾ ਸਾਹਿਬ ਦਾ ਸਾਥ ਨਹੀਂ ਦਿੱਤਾ, ਕਾਂਸ਼ੀ ਰਾਮ ਜੀ ਦਾ ਸਾਥ ਨਹੀਂ ਦਿੱਤਾ, ਤੇ ਜੇ ਅੱਜ ਮੇਰਾ ਸਾਥ ਨਾ ਦਿੱਤਾ ਤੇ ਦੁਬਾਰਾ ਜੀ ਬੋਲਣ ਵਾਲਾ ਕੋਈ ਨਹੀਂ ਹੋਣਾ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਮੈਂ ਆਪਣੀ ਮੈਂ ਮਜਲੂਮਾਂ ਮਜ਼ਦੂਰਾਂ ਦੀ ਆਵਾਜ਼ ਆ ਤੇ ਇਹ ਆਵਾਜ਼ ਬੰਦ ਨਹੀਂ ਹੋ ਸਕਦੀ, ਕਿਉਂਕਿ ਮੇਰੀ ਆਵਾਜ਼ ਨੂੰ ਸਾਜ਼ਿਸ਼ ਨਾਲ ਤੇ ਉਹਨੂੰ ਸਾਜ਼ਿਸ਼ ਨਾਲ ਬੰਦ ਕਰਾਇਆ ਜਾ ਰਿਹਾ ਹੈ।
ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਜੀ, ਇਹਨੂੰ ਸਾਜ਼ਿਸ਼ ਦੇ ਨਾਲ ਬੰਦ ਕਰਾਇਆ ਜਾ ਰਿਹਾ ਹੈ, ਲੇਕਿਨ ਅਗਰ ਜਾਗਰੂਕ ਨਹੀਂ ਹੋਇਆ, ਅਗਰ ਜਾਗਰੂਕ ਨਹੀਂ ਹੋਇਆ ਤੇ ਬਾਬਾ ਸਾਹਿਬ ਦਾ ਸਾਥ ਨਹੀਂ ਦਿੱਤਾ, ਕਾਂਸ਼ੀ ਰਾਮ ਜੀ ਦਾ ਸਾਥ ਨਹੀਂ ਦਿੱਤਾ, ਤੇ ਜੇ ਅੱਜ ਮੇਰਾ ਸਾਥ ਨਾ ਦਿੱਤਾ ਤੇ ਦੁਬਾਰਾ ਜੀ ਬੋਲਣ ਵਾਲਾ ਕੋਈ ਨਹੀਂ ਹੋਣਾ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਮੈਂ ਆਪਣੀ ਮੈਂ ਮਜਲੂਮਾਂ ਮਜ਼ਦੂਰਾਂ ਦੀ ਆਵਾਜ਼ ਆ ਤੇ ਇਹ ਆਵਾਜ਼ ਬੰਦ ਨਹੀਂ ਹੋ ਸਕਦੀ, ਕਿਉਂਕਿ ਮੇਰੀ ਆਵਾਜ਼ ਨੂੰ ਸਾਜ਼ਿਸ਼ ਨਾਲ ਤੇ ਉਹਨੂੰ ਸਾਜ਼ਿਸ਼ ਨਾਲ ਬੰਦ ਕਰਾਇਆ ਜਾ ਰਿਹਾ ਹੈ।
ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਜੀ, ਇਹਨੂੰ ਸਾਜ਼ਿਸ਼ ਦੇ ਨਾਲ ਬੰਦ ਕਰਾਇਆ ਜਾ ਰਿਹਾ ਹੈ, ਲੇਕਿਨ ਅਗਰ ਜਾਗਰੂਕ ਨਹੀਂ ਹੋਇਆ, ਅਗਰ ਜਾਗਰੂਕ ਨਹੀਂ ਹੋਇਆ ਤੇ ਬਾਬਾ ਸਾਹਿਬ ਦਾ ਸਾਥ ਨਹੀਂ ਦਿੱਤਾ, ਕਾਂਸ਼ੀ ਰਾਮ ਜੀ ਦਾ ਸਾਥ ਨਹੀਂ ਦਿੱਤਾ, ਤੇ ਜੇ ਅੱਜ ਮੇਰਾ ਸਾਥ ਨਾ ਦਿੱਤਾ ਤੇ ਦੁਬਾਰਾ ਜੀ ਬੋਲਣ ਵਾਲਾ ਕੋਈ ਨਹੀਂ ਹੋਣਾ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਮੈਂ ਆਪਣੀ ਮੈਂ ਮਜਲੂਮਾਂ ਮਜ਼ਦੂਰਾਂ ਦੀ ਆਵਾਜ਼ ਆ ਤੇ ਇਹ ਆਵਾਜ਼ ਬੰਦ ਨਹੀਂ ਹੋ ਸਕਦੀ, ਕਿਉਂਕਿ ਮੇਰੀ ਆਵਾਜ਼ ਨੂੰ ਸਾਜ਼ਿਸ਼ ਨਾਲ ਤੇ ਉਹਨੂੰ ਸਾਜ਼ਿਸ਼ ਨਾਲ ਬੰਦ ਕਰਾਇਆ ਜਾ ਰਿਹਾ ਹੈ।
ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਜੀ, ਇਹਨੂੰ ਸਾਜ਼ਿਸ਼ ਦੇ ਨਾਲ ਬੰਦ ਕਰਾਇਆ ਜਾ ਰਿਹਾ ਹੈ, ਲੇਕਿਨ ਅਗਰ ਜਾਗਰੂਕ ਨਹੀਂ ਹੋਇਆ, ਅਗਰ ਜਾਗਰੂਕ ਨਹੀਂ ਹੋਇਆ ਤੇ ਬਾਬਾ ਸਾਹਿਬ ਦਾ ਸਾਥ ਨਹੀਂ ਦਿੱਤਾ, ਕਾਂਸ਼ੀ ਰਾਮ ਜੀ ਦਾ ਸਾਥ ਨਹੀਂ ਦਿੱਤਾ, ਤੇ ਜੇ ਅੱਜ ਮੇਰਾ ਸਾਥ ਨਾ ਦਿੱਤਾ ਤੇ ਦੁਬਾਰਾ ਜੀ ਬੋਲਣ ਵਾਲਾ ਕੋਈ ਨਹੀਂ ਹੋਣਾ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਮੈਂ ਆਪਣੀ ਮੈਂ ਮਜਲੂਮਾਂ ਮਜ਼ਦੂਰਾਂ ਦੀ ਆਵਾਜ਼ ਆ ਤੇ ਇਹ ਆਵਾਜ਼ ਬੰਦ ਨਹੀਂ ਹੋ ਸਕਦੀ, ਕਿਉਂਕਿ ਮੇਰੀ ਆਵਾਜ਼ ਨੂੰ ਸਾਜ਼ਿਸ਼ ਨਾਲ ਤੇ ਉਹਨੂੰ ਸਾਜ਼ਿਸ਼ ਨਾਲ ਬੰਦ ਕਰਾਇਆ ਜਾ ਰਿਹਾ ਹੈ।
ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਜੀ, ਇਹਨੂੰ ਸਾਜ਼ਿਸ਼ ਦੇ ਨਾਲ ਬੰਦ ਕਰਾਇਆ ਜਾ ਰਿਹਾ ਹੈ, ਲੇਕਿਨ ਅਗਰ ਜਾਗਰੂਕ ਨਹੀਂ ਹੋਇਆ, ਅਗਰ ਜਾਗਰੂਕ ਨਹੀਂ ਹੋਇਆ ਤੇ ਬਾਬਾ ਸਾਹਿਬ ਦਾ ਸਾਥ ਨਹੀਂ ਦਿੱਤਾ, ਕਾਂਸ਼ੀ ਰਾਮ ਜੀ ਦਾ ਸਾਥ ਨਹੀਂ ਦਿੱਤਾ, ਤੇ ਜੇ ਅੱਜ ਮੇਰਾ ਸਾਥ ਨਾ ਦਿੱਤਾ ਤੇ ਦੁਬਾਰਾ ਜੀ ਬੋਲਣ ਵਾਲਾ ਕੋਈ ਨਹੀਂ ਹੋਣਾ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਮੈਂ ਆਪਣੀ ਮੈਂ ਮਜਲੂਮਾਂ ਮਜ਼ਦੂਰਾਂ ਦੀ ਆਵਾਜ਼ ਆ ਤੇ ਇਹ ਆਵਾਜ਼ ਬੰਦ ਨਹੀਂ ਹੋ ਸਕਦੀ, ਕਿਉਂਕਿ ਮੇਰੀ ਆਵਾਜ਼ ਨੂੰ ਸਾਜ਼ਿਸ਼ ਨਾਲ ਤੇ ਉਹਨੂੰ ਸਾਜ਼ਿਸ਼ ਨਾਲ ਬੰਦ ਕਰਾਇਆ ਜਾ ਰਿਹਾ ਹੈ।
ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਜੀ, ਇਹਨੂੰ ਸਾਜ਼ਿਸ਼ ਦੇ ਨਾਲ ਬੰਦ ਕਰਾਇਆ ਜਾ ਰਿਹਾ ਹੈ, ਲੇਕਿਨ ਅਗਰ ਜਾਗਰੂਕ ਨਹੀਂ ਹੋਇਆ, ਅਗਰ ਜਾਗਰੂਕ ਨਹੀਂ ਹੋਇਆ ਤੇ ਬਾਬਾ ਸਾਹਿਬ ਦਾ ਸਾਥ ਨਹੀਂ ਦਿੱਤਾ, ਕਾਂਸ਼ੀ ਰਾਮ ਜੀ ਦਾ ਸਾਥ ਨਹੀਂ ਦਿੱਤਾ, ਤੇ ਜੇ ਅੱਜ ਮੇਰਾ ਸਾਥ ਨਾ ਦਿੱਤਾ ਤੇ ਦੁਬਾਰਾ ਜੀ ਬੋਲਣ ਵਾਲਾ ਕੋਈ ਨਹੀਂ ਹੋਣਾ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।